ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ YouTube channel J P S Films Patran ਦੇ ਉੱਤੇ ਤੇ Facebook page Jatinderpal Singh Kamboj ਦੇ ਉੱਤੇ। ਤੇ ਆਪਾਂ ਅੱਜ ਚੱਲੇ ਹਾਂ ਦਿੱਲੀ ਤੇ ਚੱਲੇ ਆਪਾਂ ਐਕਸਪ੍ਰੈਸ ਜੰਮੂ ਕਟੜਾ ਹਾਈਵੇ ਦੇ ਰਾਹੀਂ। ਤੇ ਆਪਾਂ ਤੁਹਾਨੂੰ ਦਿਖਾਵਾਂਗੇ ਅੱਜ ਕਿ ਅਸੀਂ ਸਾਡਾ ਸਫ਼ਰ ਹੈ ਕਿਵੇਂ ਦਾ ਸਫ਼ਰ ਹੈ, ਕੀ ਕੀ ਰਾਹ ਦੇ ਵਿੱਚ ਹੋਣ ਵਾਲਾ ਹੈ, ਕੀ ਕੀ ਅਸੀਂ ਕਿੱਥੋਂ ਕਿੱਥੋਂ ਜਾਵਾਂਗੇ, ਕੀ ਕੀ ਰਾਹ ਦੇ ਵਿੱਚ ਕਿਹੜੇ ਕਿਹੜੇ ਸ਼ਹਿਰ ਆਉਣਗੇ। ਸੋ ਸਾਡੀ ਵੀਡੀਓ ਤੱਕ ਅਖੀਰ ਤੱਕ ਬਣੇ ਰਹੋ। ਅਸੀਂ ਪਹੁੰਚ ਚੁੱਕੇ ਹਾਂ ਜੀ ਇਸ ਟਾਈਮ ਘੱਗੇ। ਇਹ ਪਾਤੜਾਂ ਤੋਂ ਲੈ ਕੇ ਪਟਿਆਲੇ ਤੱਕ ਦਾ ਜਿਹੜਾ ਰਾਹ ਹੈ ਉਹਦੇ ਵਿੱਚ ਆਉਂਦਾ ਘੱਗਾ। ਤੇ ਆ ਅਸੀਂ ਕਰ ਗਏ ਜੀ ਟੋਲ ਪਾਰ। ਇਹ ਸਾਡਾ ਐਂਟਰੀ ਪੁਆਇੰਟ ਹੈ ਜੀ ਘੱਗੇ। ਸਾਨੂੰ ਇੱਕ ਪੁਆਇੰਟ ਮਿਲਿਆ ਹੋਇਆ ਜਿਹਦੇ ਥਰੂ ਦਿੱਲੀ ਨੂੰ ਤੇ ਜੰਮੂ ਕਟੜਾ ਐਕਸਪ੍ਰੈਸ ਵੇ ਦੇ ਉੱਤੇ ਚੜ੍ਹਨ ਦਾ ਸੌਖਾ ਤਰੀਕਾ ਹੈ। ਤੇ ਆਹ ਸਾਹਮਣੇ ਆ ਗਿਆ ਜੀ ਸਾਡੇ ਕੋਲ ਬੋਰਡ ਦਿੱਲੀ ਦਾ, ਇੱਧਰ ਅੰਮ੍ਰਿਤਸਰ ਤੇ ਕਟੜਾ। ਅਸੀਂ ਜਾਣਾ ਦਿੱਲੀ। ਇੱਥੋਂ ਦੇਖੋ ਜੀ ਤਿੰਨ ਰਾਹ ਨੇ ਇਹਦੇ ਜਾਣ ਦੇ। ਜਿਹੜਾ ਆਹ ਰਾਹ ਜਾ ਰਿਹਾ ਹੈ ਇਹ ਬਿਲਕੁਲ ਸਾਹਮਣੇ ਦਿੱਲੀ ਨੂੰ ਪਹੁੰਚੇਗਾ ਤੇ ਜਿਹੜੇ ਦੂਸਰੇ ਰਾਹ ਨੇ ਉਹ ਦੂਸਰੇ ਕਟੜੇ ਵਾਲੇ ਪਾਸੇ ਨੂੰ ਜਾਂਦੇ ਆ। ਤੁਸੀਂ ਦੇਖੋ ਵੀਡੀਓ ਦੇ ਵਿੱਚ ਧਿਆਨ ਨਾਲ,
ਆਉਂਦੇ ਪਏ ਆ ਜੀ।
ਇੱਥੋਂ ਜਾ ਰਹੀ ਹੈ ਜੀ ਕਟੜਾ ਵਾਲੇ ਪਾਸੇ ਨੂੰ। ਇਹ ਪਹੁੰਚ ਗਏ ਜੀ ਅਸੀਂ ਦਿੱਲੀ ਵਾਲੇ ਰਾਹ ਦੇ ਉੱਤੇ, ਚੜ੍ਹ ਗਏ ਜੀ ਅਸੀਂ ਐਕਸਪ੍ਰੈਸ ਜੰਮੂ ਕਟੜਾ ਐਕਸਪ੍ਰੈਸ ਹਾਈਵੇ ਦੇ ਉੱਪਰ।
ਹਾਂਜੀ, ਸੋਲਾਂ ਮਾਡਲ ਸਵਿਫਟ ਆਈ ਹੈ, ਠੀਕ ਹੈ।
ਸਪੀਡ ਲਿਮਟ ਦਿਖਾਈ ਗਈ ਹੈ ਇੱਕ ਸੌ ਵੀਹ।
ਸਮਝ ਲੱਗੀ ਮੈਨੂੰ, ਕਿੱਦਾਂ ਕਹਿ ਰਹੇ ਹੋ?
ਇਸ ਦੇ ਉੱਪਰ ਥ੍ਰੀ ਵੀਲਰ, ਟੂ ਵੀਲਰ ਤੇ ਟਰੈਕਟਰ ਵਗੈਰਾ ਅਲਾਉਡ ਨਹੀਂ ਹੈਗੇ।
ਹੂੰ ਹੂੰ
ਰੋਹਤਕ ਇੱਕ ਸੌ ਅੜਤਾਲੀ, ਸਾਂਪਲਾ ਇੱਕ ਸੌ ਚੌਂਹਠ ਤੇ ਦਿੱਲੀ ਦੋ ਸੌ ਨੌਂ ਕਿਲੋਮੀਟਰ ਹੈ ਜੀ ਪੂਰਾ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ, ਮੈਂ ਕਰਦਾ ਗੱਲ ਕਰ। ਮੈਂ ਸਮਝ ਗਿਆ, ਸਮਝ ਗਿਆ, ਸਮਝ ਗਿਆ, ਸਮਝ ਗਿਆ, ਸਮਝ ਗਿਆ।
ਲਓ ਜੀ ਆਪਾਂ ਜਾ ਰਹੇ ਹਾਂ ਦਿੱਲੀ ਨੈਸ਼ਨਲ ਐਕਸਪ੍ਰੈਸ ਹਾਈਵੇ ਹੈ ਜਿਹੜਾ, ਉਹਦੇ ਰਾਹੀਂ ਆਪਾਂ ਪਹੁੰਚ ਰਹੇ ਹਾਂ ਦਿੱਲੀ।
ਘੱਗੇ।
ਤੇ ਮੇਰੇ ਨਾਲ ਇਸ ਬਿਹਤਰੀਨ ਸਫ਼ਰ ਦੇ ਵਿੱਚ ਮੇਰੇ ਵੱਡੇ ਵੀਰ ਜਤਿੰਦਰ ਵੀਰ ਜੀ ਨੇ। ਮੇਰਾ ਨਾਮ ਵੀ ਜਤਿੰਦਰ ਹੈ, ਮੇਰਾ ਨਾਮ ਜਤਿੰਦਰਪਾਲ ਸਿੰਘ ਹੈ ਤੇ ਵੀਰ ਜੀ ਦਾ ਨਾਮ ਵੀ ਜਤਿੰਦਰ ਹੈ। ਦੇਖੋ ਜੀ ਦੋ ਜਤਿੰਦਰ ਇਕੱਠੇ ਹੋ ਕੇ ਤੇ ਦੋਨੋਂ ਜਾ ਰਹੇ ਨੇ ਦਿੱਲੀ। ਇਹਨਾਂ ਦੇ ਨਾਲ ਆਪਾਂ ਇੰਟਰੋਡਿਊਸ ਕਰਾਉਂਦੇ ਆ। ਇਹ ਹੈਗੇ ਨੇ ਜੀ ਦਿੱਲੀ ਦੇ ਕਾਰ ਕਿੰਗ ਦੇ ਨਾਮ ਦੇ ਉੱਤੇ ਜਾਣੇ ਜਾਂਦੇ ਨੇ। ਇੱਕੋ ਇੱਕ ਸਰਦਾਰ ਬੰਦਾ ਪੂਰੀ ਦਿੱਲੀ ਦੇ ਵਿੱਚ ਜਿਹਨੇ ਧੂੜ ਮਚਾ ਰੱਖੀ ਹੈ ਪੂਰੀ ਗੱਡੀਆਂ ਦੇ ਮਾਮਲੇ ਦੇ ਵਿੱਚ। ਜਿੰਨੀ ਵੀ ਤੁਸੀਂ ਗੱਡੀ ਦੇਖਦੇ ਹੋ, ਚਾਹੇ ਤੁਸੀਂ ਸ਼ਹਿਰ ਪਾਤੜਾਂ ਤੋਂ ਬਿਲੋਂਗ ਕਰਦੇ ਹੋ ਜਾਂ ਪੰਜਾਬ ਦੇ ਵਿੱਚ ਗੱਡੀਆਂ ਨੇ ਜਿਹੜੀਆਂ ਲਗਜ਼ਰੀ ਗੱਡੀਆਂ, B M W, Audi ਤੱਕ ਦੀਆਂ ਜਿਹੜੀਆਂ ਲਗਜ਼ਰੀ ਗੱਡੀਆਂ ਨੇ, ਵੀਰ ਜੀ ਸਪਲਾਈ ਕਰਦੇ ਨੇ। ਇਹਨਾਂ ਦਾ ਉੱਥੇ ਗੱਡੀਆਂ ਦਾ ਕੰਮ ਹੈ। ਤੇ ਆਪਾਂ ਇਸ ਸਫ਼ਰ ਦੇ, ਤੁਸੀਂ ਇਸ ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਇਸ ਸਫ਼ਰ ਦੇ ਵਿੱਚ ਆਪਾਂ ਕੱਲੀ ਕੱਲੀ ਚੀਜ਼ ਇਹਦੇ ਉੱਤੇ ਕੀ ਕੀ ਹੈ ਇਸ ਐਕਸਪ੍ਰੈਸ ਹਾਈਵੇ ਦੇ ਉੱਤੇ, ਉਹ ਕੱਲੀ ਕੱਲੀ ਚੀਜ਼ ਦੇ ਬਾਰੇ ਡਿਸਕਸ਼ਨ ਕਰਾਂਗੇ।
ਸਾਡੇ ਨਾਲ ਤੁਸੀਂ ਇਸ ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਆਪਾਂ ਕੱਲੀ ਕੱਲੀ ਚੀਜ਼ ਤੁਹਾਨੂੰ ਚੀਜ਼ ਦਿਖਾਵਾਂਗੇ, ਇਹਦੇ ਉੱਤੇ ਕੀ ਰੂਲ ਰੈਗੂਲੇਸ਼ਨਸ ਨੇ, ਕਿੱਦਾਂ ਦੀ ਇਹ ਬਣੀ ਹੋਈ ਹੈ, ਕੀ ਸਟਰਕਚਰ ਹੈ ਇਹਦਾ, ਸਾਰੀ ਆਪਾਂ ਗੱਲਬਾਤ ਕਰਾਂਗੇ। ਜਿਹੜਾ ਵੈਦਰ ਹੈ ਜੀ, ਵੈਦਰ ਥੋੜਾ ਜਿਹਾ ਖਰਾਬ ਹੈ, ਮੌਸਮ ਥੋੜਾ ਜਿਹਾ ਦੱਸਿਆ ਹੋਇਆ ਬਾਰਿਸ਼ ਦਾ, ਤੇ ਤੁਸੀਂ ਲਾਓ ਵੀ ਸਾਹਮਣੇ ਸਾਨੂੰ ਥੋੜੀ ਥੋੜੀ ਬੱਦਲਵਾਈ ਤੇ ਬਾਰਿਸ਼ ਦੇ ਨਜ਼ਾਰਾ ਦੇਖਣ ਨੂੰ ਮਿਲ ਰਿਹਾ। ਇਸ ਟਾਈਮ ਥੋੜੀ ਥੋੜੀ ਬਾਰਿਸ਼ ਸਵੇਰ ਤੋਂ ਲਗਭਗ ਚੱਲਦੀ ਆ ਰਹੀ ਹੈ। ਤੇ ਇਹਦੇ ਉੱਤੇ ਆਪਾਂ ਗੱਲ ਕਰ ਰਹੇ ਸੀ ਕਿ ਇਸ ਉੱਤੇ ਕਿਹੜੀ ਕਿਹੜੀ ਚੀਜ਼ਾਂ ਚੱਲ ਰਹੀਆਂ ਨੇ। ਇਹ ਜਿਹੜਾ ਹੁਣ ਇਸ ਸਮੇਂ ਜਿਹੜਾ ਰੋਡ ਹੈ ਐਕਸਪ੍ਰੈਸ ਹਾਈਵੇ, ਇਹ ਇੱਕ ਪਾਸੇ ਦਾ ਖੁੱਲ ਚੁੱਕਿਆ ਹੈ। ਕਿੱਥੋਂ ਤੱਕ? ਇਹ ਅਰਨੋ ਤੱਕ, ਜਿਹੜਾ ਕਲਾਇਤ ਵਾਲਾ ਮੋੜ ਹੈ ਉਸ ਜਗ੍ਹਾ ਤੱਕ ਜਿਹੜਾ ਅਗਲਾ ਕੱਟ ਮਿਲਦਾ ਸਾਨੂੰ। ਉਸ ਤੋਂ ਬਾਅਦ ਜਿਹੜਾ ਇਹ ਦੋਨੋਂ ਪਾਸੇ ਚੱਲਦਾ ਹੈ, ਇੱਧਰ ਫਿਲਹਾਲ ਇੱਕ ਪਾਸੇ ਚੱਲਦਾ। ਜੇਕਰ ਅਸੀਂ ਗੱਲ ਕਰੀਏ ਵੀ ਇੱਧਰਲੇ ਪਾਸੇ ਨੂੰ, ਤਾਂ ਇਹ ਨਾਭੇ ਤੱਕ ਹਲੇ ਇੱਕ ਪਾਸੇ ਨੂੰ ਚੱਲ ਰਿਹਾ, ਉਸ ਤੋਂ ਅੱਗੇ ਰਾਹ ਥੋੜਾ ਜਿਹਾ ਬਣਨਾ ਬਾਕੀ ਹੈ। ਭਵਾਨੀਗੜ੍ਹ ਤੱਕ ਇਹ ਜਿਹੜਾ ਰਾਹ ਉਹ ਚੱਲਦਾ, ਭਵਾਨੀਗੜ੍ਹ ਵੀ ਕੱਟ ਮਿਲਿਆ ਹੋਇਆ। ਇਹ ਜਿਹੜੀ ਸੜਕ ਹੈ ਪੂਰੀ ਦਿੱਲੀ ਤੋਂ ਲੈ ਕੇ ਕਟੜੇ ਤੱਕ ਦੀ ਜਿਹੜੀ ਦੂਰੀ ਹੈ, ਬਹੁਤ ਹੀ ਘੱਟ ਟਾਈਮ ਦੇ ਵਿੱਚ ਤੁਸੀਂ ਇਸ ਸਫ਼ਰ ਨੂੰ ਪੂਰਾ ਕਰ ਸਕਦੇ ਹੋ। ਚਾਰ ਜਾਂ ਪੰਜ ਘੰਟਿਆਂ ਦਾ ਆਪਾਂ ਲਾਈਏ, ਕਿਉਂਕਿ ਇਹਦੇ ਉੱਤੇ ਜਿਹੜੀ ਰੋਡ ਦੇ ਉੱਤੇ ਸਪੀਡ ਹੈ ਸਾਡੇ ਗੱਡੀਆਂ ਦੇ ਚੱਲਣ ਦੀ, ਉਹ ਇੱਕ ਸੌ ਵੀਹ ਤੱਕ ਦੀ ਹੈਗੀ ਹੈ। ਐਕਸਪ੍ਰੈਸ ਹਾਈਵੇ ਦੇ ਉੱਤੇ ਗੱਡੀ ਚਲਾਉਣ ਦੇ ਲਈ ਤੁਹਾਨੂੰ ਕਾਫੀ ਰੂਲ ਰੈਗੂਲੇਸ਼ਨਸ ਨੂੰ ਫੋਲੋ ਕਰਨਾ ਪੈਂਦਾ ਹੈ। ਇਹਦੇ ਉੱਤੇ ਤਿੰਨ ਲੇਨਸ ਬਣੀਆਂ ਹੋਈਆਂ ਤੁਸੀਂ ਦੇਖ ਰਹੇ ਹੋ। ਜੇਕਰ ਤੁਸੀਂ ਇਸ ਗੱਡੀ ਦੇ ਰੂਲ ਰੈਗੂਲੇਸ਼ਨਸ ਦੇ ਨਾਲ ਆਪਣੇ ਇੱਕ ਪੂਰੇ ਕਾਗਜ਼ਾਂ ਦੇ ਨਾਲ ਇਸ ਸਫ਼ਰ ਦੇ ਉੱਤੇ ਐਕਸਪ੍ਰੈਸ ਹਾਈਵੇ ਤੇ ਸਫ਼ਰ ਕਰਦੇ ਹੋ, ਤਾਂ ਤੁਸੀਂ ਬਹੁਤ ਹੀ ਵਧੀਆ ਸਫ਼ਰ ਤੈਅ ਕਰ ਪਾਓਗੇ। ਅਸੀਂ ਪਹੁੰਚ ਗਏ ਹਾਂ ਜੀ ਇਸ ਟਾਈਮ ਖਨੌਰੀ ਵਾਲੇ ਕੱਟ ਦੇ ਉੱਤੇ। ਤੁਸੀਂ ਥੋੜਾ ਜਿਹਾ ਇਸ ਟਾਈਮ ਵਿਜ਼ੀਬਿਲਟੀ ਇੰਨੀ ਕਲੀਅਰ ਨਹੀਂ ਹੈਗੀ ਕਿਉਂਕਿ ਮੌਸਮ ਅੱਜ ਖਰਾਬ ਹੈ। ਤੇ ਇਸ ਕੱਟ ਦੇ ਉੱਤੋਂ ਆਪਾਂ ਚੜਾਂਗੇ ਦਿੱਲੀ ਵਾਲੇ ਰੋਡ ਦੇ ਉੱਤੇ ਦੂਸਰੇ ਪਾਸੇ। ਇੱਥੇ ਸਾਨੂੰ ਜਿਹੜਾ ਟੋਲ ਹੈ ਉਹ ਇਸ ਸਮੇਂ ਤਾਂ ਚਾਲੂ ਨਹੀਂ ਹੋਇਆ, ਪਰ ਆਉਣ ਵਾਲੀ ਜਾਣਕਾਰੀ ਇਹ ਹੈ ਕਿ ਤੁਹਾਨੂੰ ਇਸ ਟੋਲ ਦੇ ਉੱਤੇ ਜਦੋਂ ਤੁਸੀਂ ਉਤਰਨਾ, ਤੁਹਾਨੂੰ ਉਦੋਂ ਟੋਲ ਨਾਲ ਦੀ ਨਾਲ ਕਟਵਾਉਣਾ ਪਊਗਾ। ਇਹ ਆ ਗਿਆ ਜੀ ਖਨੌਰੀ ਤੋਂ ਲੈ ਕੇ ਕੈਥਲ ਤੱਕ ਦਾ ਜਿਹੜਾ ਰੋਡ ਹੈ ਉਸ ਦਾ ਵਿਊ। ਇਹਦੇ ਚੌਂਕ ਬਣਿਆ ਹੋਇਆ ਹੈ। ਇਧਰਲੇ ਪਾਸਿਓਂ ਤੁਸੀਂ ਪਾਤੜਾਂ ਵੱਲੋਂ ਆਉਨੇ ਹੋ ਤੇ ਇਧਰਲਾ ਜਿਹੜਾ ਰਾਹ ਹੈ ਉਹ ਕੈਥਲ ਨੂੰ ਜਾਂਦਾ। ਮੇਰੇ ਖੱਬੇ ਪਾਸੇ ਕੈਥਲ ਹੈ, ਸੱਜੇ ਪਾਸੇ ਪਾਤੜਾਂ ਤੇ ਸਿੱਧਾ ਦਿੱਲੀ। ਬਹੁਤ ਹੀ ਸ਼ਾਨਦਾਰ ਚੌਂਕ ਬਣਿਆ ਹੋਇਆ ਹੈ। ਇਹ ਸਾਹਮਣੇ ਜਿਹੜਾ ਰਾਹ ਇਹ ਜਾਂਦਾ ਕੈਥਲ ਨੂੰ ਤੇ ਉਹ ਜਾਂਦਾ ਸਾਹਮਣੇ ਦਿੱਲੀ ਨੂੰ, ਤੇ ਸੱਜੇ ਹੱਥ ਆਉਂਦਾ ਪਾਤੜਾਂ ਤੋਂ। ਅਸੀਂ ਚੜ੍ਹ ਚੁੱਕੇ ਹਾਂ ਰੋਡ ਦੇ ਉੱਪਰਲੇ ਪਾਸੇ। ਹੁਣ ਸਾਹਮਣੇ ਸਾਨੂੰ ਫੇਰ ਇੱਕ ਟੋਲ ਪਲਾਜ਼ਾ ਮਿਲਿਆ। ਉਸ ਟੋਲ ਪਲਾਜ਼ੇ ਤੋਂ ਸਾਨੂੰ ਟੋਲ ਕੱਟ ਕੇ ਅੱਗੇ ਜਾਣ ਲਈ ਆਗਿਆ ਦਿੱਤੀ ਜਾਏਗੀ। ਇੱਥੇ ਤੁਹਾਡੇ ਕੋਲ ਫਾਸਟੈਗ ਹੋਣਾ ਕੰਪਲਸਰੀ ਹੈ। ਇਸ ਟਾਈਮ ਇਹ ਰੋਡ ਚਾਲੂ ਕੰਡੀਸ਼ਨ ਦੇ ਵਿੱਚ ਦਾ ਸਾਈਨ ਵੀ ਇੱਥੇ ਤੁਸੀਂ ਰੁਕਣਾ ਨਹੀਂ ਹੈਗਾ।
ਸਟਾਪਿੰਗ ਹੈ।
ਸਾਹਮਣੇ ਆ ਗਿਆ ਜੀ ਸਾਈਨ ਬੋਰਡ, ਸਾਂਪਲਾ ਇੱਕ ਸੌ ਪੰਤਾਲੀ ਤੇ ਰੋਹਤਕ ਇੱਕ ਸੌ ਉਨੱਤੀ, ਦਿੱਲੀ ਇੱਕ ਸੌ ਨੱਬੇ ਕਿਲੋਮੀਟਰ। ਆਹ ਦੇਖੋ ਜੀ ਇੱਕ ਸੌ ਛੱਤੀ ਪੁਆਇੰਟ ਅੱਠ। ਇਹ ਜਿਹੜਾ ਤੁਸੀਂ ਆਹ ਸਾਹਮਣੇ ਹੁਣ ਇੱਕ ਹੋਰ ਆਏਗਾ, ਇਹ ਬੜੀ ਜ਼ਰੂਰੀ ਚੀਜ਼ ਹੈ ਆਹ ਵਾਲਾ ਬੋਰਡ। ਇਹਦੇ ਰਾਹੀਂ ਤੁਹਾਨੂੰ ਪਤਾ ਲੱਗਦਾ ਕਿ ਤੁਹਾਡਾ ਜਿਹੜਾ ਸਫ਼ਰ ਆ ਉਹ ਕਿੰਨਾ ਬਾਕੀ ਰਹਿ ਚੁੱਕਿਆ ਹੈ। ਤੁਸੀਂ ਇਹ ਜਿਹੜਾ ਐਕਸਪ੍ਰੈਸ ਹਾਈਵੇ ਹੈ ਇਹ ਭਾਰਤਮਾਲਾ ਰੋਡ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ ਤੇ ਇਸ ਤੋਂ ਇਲਾਵਾ ਇਹਨੂੰ ਜੰਮੂ ਕਟੜਾ ਐਕਸਪ੍ਰੈਸ ਹਾਈਵੇ ਵੀ ਕਿਹਾ ਜਾਂਦਾ ਹੈ। ਇਹ ਜਿਹੜਾ ਰੋਡ ਹੈ K M P L road ਦੇ ਉੱਤੇ ਟੱਚ ਕਰੇਗਾ। ਇੱਥੇ ਜਿਹੜਾ ਇਹ ਰੋਡ ਹੈ ਦੋਨੇ ਪਾਸੇ ਚੱਲਦਾ ਹੈ। ਇਹ ਖਨੌਰੀ ਤੋਂ ਆਪਾਂ ਅੱਗੇ ਆ ਜੀ। ਇਸ ਸਮੇਂ ਜਿਹੜਾ ਰੋਡ ਹੈ ਦੋਨੇ ਪਾਸੇ ਚੱਲਦੀ ਹਾਲਤ ਦੇ ਵਿੱਚ ਹੈ। ਪਿੱਛੇ ਇੱਕ ਸਾਈਡ ਤੇ ਚੱਲ ਰਿਹਾ ਸੀ। ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਹੋ ਨਾ, ਇੱਕ ਸੌ ਪੈਂਤੀ ਪੁਆਇੰਟ ਛੇ ਆ ਗਿਆ ਜੀ। ਇਹਦਾ ਕਹਿਣ ਦਾ ਭਾਵ ਇਹ ਹੈ ਕਿ ਇਹ ਅੱਗੇ ਤੋਂ ਅੱਗੇ ਘਟਦੇ ਜਾਂਦੇ ਨੇ। ਇੱਕ ਸੌ ਪੈਂਤੀ ਪੁਆਇੰਟ ਪੰਜ ਆ ਗਿਆ, ਇਹਦੇ ਨਾਲ ਕੀ ਹੈ, ਇੱਕ ਸੌ ਚੌਂਤੀ ਪੁਆਇੰਟ ਪੈਂਤੀ ਪੁਆਇੰਟ ਚਾਰ ਆ ਗਿਆ, ਕਿ ਜਿੱਥੇ ਜਾ ਕੇ ਇਹਦਾ ਜ਼ੀਰੋ ਆ ਗਈ, ਇਹਦਾ ਮਤਲਬ ਕਿ ਇਹ ਜਿਹੜਾ ਰੋਡ ਹੈ ਇਹ ਐਂਡ ਹੋ ਜਾਊਗਾ। ਇਹ ਤੁਹਾਨੂੰ ਇਤਲਾਹ ਕਰਦਾ ਰਹਿੰਦਾ ਹੈ ਵੀ ਤੁਸੀਂ ਆਪਣੇ ਸਫ਼ਰ ਤੋਂ ਕਿੰਨੀ ਦੂਰ ਹੋ। ਇਹ K M P L road ਦੇ ਉੱਤੇ ਟੱਚ ਕਰਨ ਤੋਂ ਬਾਅਦ ਤੁਸੀਂ ਅੱਗੇ ਏਅਰਪੋਰਟ ਵਾਲੇ ਪਾਸੇ ਨੂੰ ਜਾ ਸਕਦੇ ਹੋ। ਜਿਹੜਾ K M P L road ਹੈ, ਆਪਾਂ ਨਾਮ ਲੈ ਰਹੇ ਹਾਂ K M P L road, ਉਹਦਾ ਕੁੰਡਲੀ ਮਾਨੇਸਰ ਪਲਵਲ ਐਕਸਪ੍ਰੈਸ ਹਾਈਵੇ ਕਿਹਾ ਜਾਂਦਾ ਉਹਨੂੰ। ਉਹ ਦਿੱਲੀ ਦੀ ਆਊਟਰ ਰਿੰਗ ਹੈ। ਦਿੱਲੀ ਦੇ ਵਿੱਚ ਜਿਹੜੀ ਸੜਕ ਨੂੰ ਅਗਰ ਆਪਾਂ ਦਿੱਲੀ ਨੂੰ ਕਰਨਾ ਬਾਈਪਾਸ, ਤਾਂ ਤੁਹਾਨੂੰ ਉਹ ਰੋਡ ਹੈ ਜਿਹੜਾ ਉਹ ਕਾਫੀ ਸਹਾਈ ਹੁੰਦਾ। ਉਹ ਸਿੱਧਾ ਏਅਰਪੋਰਟ ਦੇ ਨਾਲ ਵੀ ਟੱਚ ਕਰਦਾ ਹੈ। ਪੂਰੀ ਦਿੱਲੀ ਦੇ ਆਲੇ ਦੁਆਲੇ ਉਹ ਘੁੰਮਦਾ। ਬਾਰਿਸ਼ ਹੋ ਚੁੱਕੀ ਹੈ ਥੋੜੀ ਜਿਹੀ ਤੇਜ਼ ਤੇ ਗੱਡੀ ਦੀ ਰਫ਼ਤਾਰ ਜੇ ਆਪਾਂ ਲਾਈਏ ਤਾਂ ਅੱਸੀ ਦੇ ਉੱਤੇ ਸਾਡੀ ਗੱਡੀ ਚੱਲ ਰਹੀ ਹੈ ਇਸ ਟਾਈਮ। ਇਹਦੇ ਉੱਤੇ ਤੁਸੀਂ ਇੱਕ ਸੌ ਵੀਹ ਦੀ ਹੱਦ ਤੱਕ ਪਹੁੰਚਾ ਸਕਦੇ ਹੋ। ਅਗਰ ਇਸ ਤੋਂ ਜ਼ਿਆਦਾ ਤੁਸੀਂ ਸਫ਼ਰ ਨੂੰ ਸੌਖਾ ਕਰਦੇ ਹੋ ਤਾਂ ਥੋੜਾ ਜਿਹਾ ਹਾਰਮਫੁਲ ਹੋ ਸਕਦਾ ਹੈ। ਸੋ ਬੀ ਕੇਅਰਫੁਲ, ਆਪਣੇ ਰੋਡ ਦੇ ਉੱਤੇ ਆਪਣੀ ਸਪੀਡ ਨੂੰ ਕੰਟਰੋਲ ਦੇ ਵਿੱਚ ਰੱਖ ਕੇ ਚੱਲਣਾ ਬਹੁਤ ਜ਼ਰੂਰੀ ਹੈ। ਆਹ ਸਾਹਮਣੇ ਦੇਖੋ ਜੀ, ਐਸ ਓ ਐਸ ਦਾ ਸਾਈਨ ਆ ਗਿਆ ਦੋ ਸੌ ਮੀਟਰ। ਇਹਦਾ ਮਤਲਬ ਇਹ ਹੈ ਕਿ ਇਸ ਦੇ ਉੱਤੇ ਇੱਕ ਟੈਲੀਫੋਨ ਬੂਥ ਵੀ ਲੱਗੇ ਹੋਏ ਨੇ, ਜਿਨ੍ਹਾਂ ਦੇ ਉੱਤੋਂ ਤੁਸੀਂ ਕੋਈ ਵੀ ਐਮਰਜੈਂਸੀ ਪ੍ਰੋਬਲਮ ਆਉਂਦੀ ਹੈ ਤਾਂ ਉਹਦੇ ਨਾਲ ਤੁਸੀਂ ਇਸ ਚੀਜ਼ ਨੂੰ ਸਹਾਇਤਾ ਲੈ ਸਕਦੇ ਹੋ। ਇਹਦੇ ਉੱਤੇ ਸੇਵਾ ਕੇਂਦਰ, ਵਿਸ਼ਰਾਮ ਕੇਂਦਰ ਵੀ ਬਕਾਇਦਾ ਬਣੇ ਹੋਏ ਨੇ, ਜਿਵੇਂ ਕਿ ਰੈਸਟ ਏਰੀਆ। ਉਹਦੇ ਵਿੱਚ ਤੁਸੀਂ ਕਈ ਚੀਜ਼ਾਂ ਜਿਵੇਂ ਕਹਿ ਸਕਦੇ ਹਾਂ ਕਿ ਆਪਾਂ ਰੈਸਟ ਏਰੀਆ, ਜਿੱਥੇ ਰੈਸਟ ਏਰੀਆ ਦੇ ਵਿੱਚ ਕਾਫੀ ਸਾਰੀਆਂ ਚੀਜ਼ਾਂ ਬਣਨੀਆਂ ਨੇ। ਇੱਥੇ ਤੁਸੀਂ ਕਿਸੇ ਤਰ੍ਹਾਂ ਦਾ ਬਰਿਸਟਾ ਜਾਂ ਕਾਫੀ, ਕੋਈ ਵੀ ਕਿਸੇ ਕਿਸਮ ਦੀ ਖਾਣ ਪੀਣ ਦੀ ਚੀਜ਼ ਆ, ਉਹ ਚੀਜ਼ਾਂ ਤੁਸੀਂ ਇੱਥੇ ਲੈ ਸਕਦੇ ਹੋ, ਬ੍ਰੇਕ ਲੈ ਸਕਦੇ ਹੋ। ਅੱਗੇ ਜੀ ਥੋੜੀ ਜਿਹੀ ਵਿਜ਼ੀਬਿਲਟੀ, ਮਾਫੀ ਮੰਗਦੇ, ਵਿਜ਼ੀਬਿਲਟੀ ਥੋੜੀ ਜਿਹੀ ਘੱਟ ਹੈ। ਅੰਬਾਲਾ ਆ ਗਿਆ, ਹਿਸਾਰ ਆ ਗਿਆ ਤੇ ਇਹ ਜਿਹੜਾ ਨਰਵਾਣੇ ਵਾਲਾ ਕੱਟ ਹੈ ਇਸ ਰੋਡ ਦੇ ਉੱਤੇ, ਜਿੱਥੋਂ ਤੁਸੀਂ ਰਸਤਾ ਨਰਵਾਣੇ ਨੂੰ ਵੀ ਟਰਨ ਕਰਦਾ ਹੈ। ਇਹ ਨਰਵਾਣੇ ਵਾਲਾ ਕੱਟ ਕਿਹਾ ਜਾਂਦਾ ਜੀ ਇਹਨੂੰ। ਉਹ ਸਾਹਮਣੇ ਦੇਖੋ ਤੁਸੀਂ ਟੋਲ ਪਲਾਜ਼ਾ।
ਪਾਤੜਾਂ ਤੋਂ ਬਾਅਦ ਜਿਹੜਾ ਇਹਦਾ ਕੱਟ ਹੈ, ਸਿੱਧਾ ਨਰਵਾਣੇ ਵਾਲਾ ਕੱਟ ਹੈ ਜੀ। ਇਹਦੇ ਨਾਲ ਨਰਵਾਣਾ ਸ਼ਹਿਰ ਹੈ ਜਿਹੜਾ ਉਹ ਬਾਹਰੋਂ ਬਾਹਰ ਰਹਿ ਗਿਆ। ਮੌਸਮ ਬਹੁਤ ਖਰਾਬ ਹੈ, ਮੀਂਹ ਬਹੁਤ ਜ਼ਿਆਦਾ ਪੈ ਰਿਹਾ, ਜਿਹਦੇ ਕਰਕੇ ਤੁਹਾਨੂੰ ਇਸ ਟਾਈਮ ਵੀਡੀਓ ਦੇ ਵਿੱਚ ਇੰਨੀ ਖਾਸ ਕਲੀਅਰਟੀ ਨਜ਼ਰ ਨਹੀਂ ਆਉਂਦੀ ਹੋਏਗੀ। ਵੀਰ ਜੀ, ਤੁਸੀਂ ਇਸ ਰੋਡ ਦੇ ਉੱਤੇ ਕਿੰਨਾ ਕੁ ਸਫ਼ਰ ਕਰਦੇ ਰਹਿੰਦੇ ਹੋ ਲਗਾਤਾਰ? ਤੁਹਾਡਾ ਤਾਂ ਕਾਫੀ ਸਫ਼ਰ ਇਹਦੇ ਉੱਤੇ ਹੁੰਦਾ ਰਹਿੰਦਾ ਹੋਏਗਾ। ਤੁਸੀਂ ਕਿੰਨੀ ਵਾਰ ਇਹਦੇ ਉੱਤੇ ਆਉਂਦੇ ਜਾਂਦੇ ਰਹੋਗੇ? ਇੱਕ ਵੀਕ ਚ ਮੈਨੂੰ ਲੱਗਦਾ ਤੁਹਾਡਾ ਇੱਕ ਗੇੜਾ ਪੱਕਾ ਹੁੰਦਾ ਹੋਊਗਾ ਇਹਦੇ ਉੱਤੇ।
ਮੇਰਾ ਵੀਕ ਔਰ ਦਸ ਡੇ ਦੇ ਵਿੱਚ ਇੱਕ ਅੱਧਾ ਗੇੜਾ ਲੱਗਦਾ ਰਹਿੰਦਾ ਹੈ।
ਅੱਛਾ ਜੀ।
ਜਦੋਂ ਦਿੱਲੀ ਤੋਂ ਆਪਣੇ ਹੋਮ ਟਾਊਨ ਪਾਤੜਾਂ ਨੂੰ ਆਉਣਾ ਤੇ ਮੋਸਟਲੀ ਮੈਂ ਇਸੇ ਰੋਡ ਦੇ ਉੱਪਰ ਹੀ ਆਉਣਾ।
ਜੀ, ਵੀਰ ਜੀ, ਜਿਵੇਂ ਤੁਹਾਨੂੰ ਤੁਸੀਂ ਰੋਹਤਕ ਵਾਲੇ ਪਾਸੇ ਦੂਸਰੇ ਰੋਡ ਰਾਹੀਂ ਜਾਂਦੇ ਹੁੰਦੇ ਸੀ, ਪਰ ਤੁਹਾਨੂੰ ਉਹਦੇ ਨਾਲ ਤਾਂ ਇਹ ਰੋਡ ਬੜਾ ਈਜ਼ੀ ਲੱਗਦਾ ਹੋਣਾ।
ਬਿਲਕੁਲ ਅੰਡਰਸਟੂਡ ਜਿਹਾ ਗੱਲ ਹੈ ਕਿ ਇਹ ਰੋਡ ਈਜ਼ੀ ਇਸ ਲਈ ਲੱਗਦਾ ਹੈ ਕਿ ਆਪਾਂ ਨਾ ਤਾਂ ਕਿਤੇ ਰਸਤੇ 'ਚ ਰੁਕਣਾ ਹੁੰਦਾ, ਆਪਾਂ ਨੂੰ ਹੁੰਦਾ ਕਿ ਚਲੋ ਗੱਡੀ ਸਟਾਰਟ ਕੀਤੀ, ਆਪਣੇ ਹੋਮ ਟਾਊਨ ਜਾ ਕੇ ਹੀ ਆਪਾਂ ਰੁਕੀਏ ਤਾਂ ਬੈਟਰ ਹੈ।
ਜੀ, ਬਿਲਕੁਲ
ਆਪਣੀ ਫੈਮਿਲੀ ਜਾਈਏ, ਟਾਈਮ ਨਾਲ ਜਾਈਏ, ਟਾਈਮ ਨਾਲ ਆਪਣੇ ਕੰਮ ਤੇ ਆਈਏ।
ਬਿਲਕੁਲ ਬਿਲਕੁਲ ਬਿਲਕੁਲ। ਬਾਕੀ ਰੋਡ ਸੇਫ ਹੈ। ਕੋਈ ਵੀ ਕਈ ਕਿਸਮ ਦੀਆਂ ਅਫਵਾਹਾਂ ਨੇ ਇਹਦੇ ਉੱਤੇ ਕਿ ਇਸ ਰੋਡ ਦੇ ਉੱਤੇ ਜੀ ਲੁੱਟਾਂ ਖੋਹਾਂ ਹੁੰਦੀਆਂ ਨੇ, ਕੋਈ ਐਦਾਂ ਦਾ ਸੀਨ ਨਹੀਂ ਹੈਗਾ। ਦੇਖੋ, ਕਈ ਕੁਝ ਏਰੀਆ ਪਿੱਛੇ ਜੇ ਪ੍ਰੋਬਲਮ ਆਈ ਸੀ, ਪਰ ਸਾਡੇ ਜਿਹੜਾ ਪੰਜਾਬ ਪੁਲਿਸ ਪ੍ਰਸ਼ਾਸਨ ਹੈ ਉਹਨਾਂ ਨੇ ਪੂਰੀ ਤਨਦੇਹੀ ਨਾਲ ਇਸ ਚੀਜ਼ ਨੂੰ ਮਤਲਬ ਕਾਊਂਟ ਕੀਤਾ ਤੇ ਉਹਨਾਂ ਨੇ ਉਹਨਾਂ ਦੋਸ਼ੀਆਂ ਨੂੰ ਫੜ ਕੇ ਜਿਹੜਾ ਪ੍ਰੋਬਲਮ ਸੀ ਉਸ ਨੂੰ ਸੋਲਵ ਆਊਟ ਕੀਤਾ। ਇਹਦੇ ਰੋਡ ਦੇ ਉੱਤੇ ਜੇਕਰ ਤੁਸੀਂ ਚੱਲਦੇ ਹੋ ਨਾ, ਤੁਹਾਨੂੰ ਕੁਛ ਕੁਛ ਜਗ੍ਹਾ ਦੇ ਉੱਤੇ ਯੂ ਟਰਨ ਮਿਲਦਾ। ਜਿਹੜਾ ਯੂ ਟਰਨ ਹੈ ਉਹਦੇ ਰਾਹੀਂ ਤੁਸੀਂ ਜਿਹੜਾ ਅਗਰ ਤੁਸੀਂ ਕਿਸੇ ਡੈਸਟੀਨੇਸ਼ਨ ਚੇਂਜ ਕਰਨੀ ਹੈ ਤਾਂ ਉਹ ਤੁਸੀਂ ਕਰ ਸਕਦੇ ਹੋ। ਤੇ ਆਪਾਂ ਸਪੀਡ ਬਾਰੇ ਗੱਲ ਕੀਤੀ ਸੀ, ਇੱਕ ਸੌ ਵੀਹ ਦੀ ਸਪੀਡ ਇਹਦੇ ਉੱਤੇ ਕਾਰ ਦੀ ਹੈ। ਅਗਰ ਆਪਾਂ ਟਰੱਕ ਦੀ ਗੱਲ ਕਰੀਏ ਤਾਂ ਅੱਸੀ ਦੀ ਸਪੀਡ ਉਹਨਾਂ ਦੀ ਹੈ। ਥ੍ਰੀ ਵੀਲਰ ਇਹਦੇ ਉੱਤੇ ਬਿਲਕੁਲ ਬੈਨ ਹੈ, ਟਰੈਕਟਰ ਦੇ ਉੱਤੇ ਤੁਸੀਂ ਚਲਾ ਨਹੀਂ ਸਕਦੇ। ਇਸ ਦੇ ਉੱਤੇ ਇੱਕ ਹੋਰ ਚੀਜ਼ ਹੈ, ਇਹ 'ਚ ਲੇਨ ਤੇ ਟੂ ਦੇ ਉੱਤੇ ਐਚ ਐਮ ਵੀ ਵਹੀਕਲ ਰਹਿਣਗੇ, ਲੇਨ ਵਨ ਦੇ ਉੱਤੇ ਕਾਰ ਰਹੇਗੀ। ਮਤਲਬ ਇਹ ਜਿਹੜੀਆਂ ਤੁਸੀਂ ਰੋਡ ਦੇ ਉੱਤੇ ਆਪਾਂ ਕਲਾਸੀਫਿਕੇਸ਼ਨ ਦੇਖਦੇ ਹਾਂ ਦੋਨੇ ਪਾਸੇ, ਤਾਂ ਇਹ ਤੁਹਾਨੂੰ ਦਰਸਾਉਂਦੀ ਹੈ ਕਿ ਤੁਸੀਂ ਕਿਹੜੇ ਪਾਸੇ ਚੱਲਣਾ ਹੈ। ਥੋੜਾ ਜਿਹਾ ਪਿਆ ਮੌਸਮ ਦੇ ਵਿੱਚ ਫਰਕ, ਸਫ਼ਰ ਦਾ ਆ ਰਿਹਾ ਆਨੰਦ ਥੋੜਾ ਥੋੜਾ। ਕੇ ਐਮ ਪੀ ਐਲ ਰੋਡ ਦੇ ਉੱਤੋਂ ਸਿਰਫ ਅਸੀਂ ਅਠਾਈ ਪੁਆਇੰਟ ਇੱਕ ਕਿਲੋਮੀਟਰ ਦੂਰ ਹਾਂ, ਅਠਾਈ ਕਿਲੋਮੀਟਰ ਦੇ ਅਪਰੋਕਸੀਮੇਟਲੀ ਅਸੀਂ ਦੂਰ ਹਾਂ। ਫਿਰ ਉਸ ਤੋਂ ਬਾਅਦ ਅਸੀਂ ਕੇ ਐਮ ਪੀ ਐਲ ਰੋਡ ਦੇ ਉੱਤੇ ਚੜ੍ਹ ਕੇ ਪਹੁੰਚਾਂਗੇ ਦਿੱਲੀ। ਇਸ ਰੋਡ ਦੇ ਉੱਪਰ ਐਦਾਂ ਦੇ ਸਾਈਨ ਬੋਰਡ ਕਾਫੀ ਆਉਂਦੇ ਨੇ ਜਿਹੜੇ ਤੁਹਾਨੂੰ ਵੱਖ-ਵੱਖ ਚੀਜ਼ਾਂ ਸਮੇਂ-ਸਮੇਂ ਤੇ ਡਿਸਪਲੇ ਕਰਦੇ ਨੇ ਵੀ ਤੁਸੀਂ ਰੋਡ ਦੇ ਉੱਤੇ ਡਰਿੰਕ ਕਰਕੇ ਗੱਡੀ ਨਾ ਚਲਾਓ ਔਰ ਗੱਡੀ ਚਲਾਉਂਦੇ ਸਮੇਂ ਮੋਬਾਈਲ ਦੀ ਵਰਤੋਂ ਨਾ ਕਰੋ। ਇਸ ਰੋਡ ਦੇ ਉੱਤੇ ਕੁਝ-ਕੁਝ ਟਾਈਮ ਤੋਂ ਬਾਅਦ ਤੁਹਾਨੂੰ ਆ ਸਾਹਮਣੇ ਐਦਾਂ ਦੇ ਕੈਮਰੇ ਜ਼ਰੂਰ ਦੇਖਣ ਨੂੰ ਮਿਲਣਗੇ। ਇਸ ਰੋਡ ਦੇ ਉੱਤੇ ਪੂਰੀ ਦੇ ਉੱਤੇ ਇਹ ਕੈਮਰੇ ਲੱਗੇ ਹੋਏ ਨੇ। ਉਹ ਸਾਹਮਣੇ ਦੇਖੋ ਟੈਲੀਫੋਨ ਬੂਥ ਹੈ ਜਿਹੜਾ, ਉਹਦਾ ਦੱਸਿਆ ਹੋਇਆ ਵੀ ਦੋ ਸੌ ਮੀਟਰ ਦੇ ਉੱਤੇ ਟੈਲੀਫੋਨ ਬੂਥ ਲੱਗਾ ਹੋਇਆ ਐਮਰਜੈਂਸੀ ਦੇ ਲਈ। ਗ੍ਰੀਨਰੀ ਬਹੁਤ ਵਧੀਆ ਸੋਹਣਾ ਜੀ। ਦਿੱਲੀ ਆ ਗਈ ਛਿਆਸੀ, ਝੱਜਰ ਬਵੰਜਾ, ਖਰਖੋਦਾ ਵੀਹ।
ਸਫ਼ਰ ਤੈਅ ਹੁੰਦਾ ਜਾ ਰਿਹਾ ਹੈ, ਸਫ਼ਰ ਦਾ ਪਤਾ ਨਹੀਂ ਲੱਗ ਰਿਹਾ ਵੀ ਸਫ਼ਰ ਕਿੱਦਾਂ ਜਾ ਰਿਹਾ। ਪਾਣੀ ਵਰਗੀ ਰੋਡ, ਮਲਾਈ ਵਰਗੀ ਰੋਡ, ਜਿਹਨੂੰ ਆਪਾਂ ਕਹਿੰਦੇ ਨਾ ਮਲਾਈ ਵਰਗੀ ਰੋਡ, ਉਹ ਰੋਡ ਹੈ ਇਹ Bharatmala road express highway, Jammu Katra express highway. ਜੀ ਲੱਗ ਜਾਂਦਾ ਜਦੋਂ ਤੁਸੀਂ ਇਸ ਰੋਡ ਦੇ ਉੱਤੇ ਜਾਂਦੇ। ਰੋਡ ਕਹਿੰਦੇ ਸਾਫ਼ ਹੋਵੇ ਨਾ ਤਾਂ ਸਫ਼ਰ ਹੈ ਜਿਹੜਾ ਉਹ ਤੈਅ ਕਰਨਾ ਆਰਾਮਦਾਇਕ ਹੁੰਦਾ ਹੈ। ਇੱਦਾਂ ਦੇ ਤੁਹਾਨੂੰ ਸਪੀਡ ਕੈਮਰੇ ਨੇ ਜਿਹੜੇ ਉਹ ਵੀ ਨਜ਼ਰ ਆਉਣਗੇ। ਪਹਿਲਾਂ ਸਾਈਨ ਦਿੱਤਾ ਜਾਂਦਾ ਵੀ ਅੱਸੀ ਤੇ ਇੱਕ ਸੌ ਵੀਹ ਤੋਂ ਵੱਧ ਨਾ ਸਪੀਡ ਰੱਖੀ ਜਾਵੇ। ਇਹ ਗੱਲ ਧਿਆਨ ਰੱਖਣੀ ਚਾਹੀਦੀ ਹੈ ਵੀ ਇਹਦੇ ਉੱਤੇ ਓਵਰ ਸਪੀਡ ਹੈ ਜਿਹੜੀ ਉਹ ਤੁਹਾਡਾ ਚਲਾਨ ਕਟਵਾ ਸਕਦੀ ਹੈ। ਤੇ ਇੱਕ ਚੀਜ਼ ਇਹ ਵੀ ਹੈ ਵੀ ਇਸ ਦੇ ਉੱਤੇ ਤੁਸੀਂ ਧੀਮੀ ਗਤੀ 'ਚ ਵੀ ਗੱਡੀ ਨਹੀਂ ਚਲਾ ਸਕਦੇ, ਇੱਕ ਲਿਮਟ ਹੁੰਦੀ ਹੈ, ਤੁਹਾਨੂੰ ਉਸ ਲਿਮਟ ਦੇ ਅੰਡਰ ਰਹਿਣਾ ਪਊਗਾ। ਵੀਰੇ ਸਫ਼ਰ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਕਰਕੇ ਸਫ਼ਰ।
Thank you.
ਤੇ ਇੱਕ ਮੈਂ ਤੁਹਾਡੇ ਬਾਰੇ ਗੱਲ ਸ਼ੇਅਰ ਕਰਨਾ ਚਾਹੁੰਦਾ, ਸਾਡੇ ਸਾਰੇ ਵੀਰਾਂ ਨੂੰ ਦੱਸਣਾ ਚਾਹੁੰਦਾ ਵੀ ਅਗਰ ਤੁਹਾਡਾ ਇੱਕ ਸੁਪਨਾ ਹੈ ਕਾਰ ਲੈਣ ਦਾ ਤਾਂ ਤੁਸੀਂ ਇਸ ਵੀਰੇ ਨਾਲ ਜ਼ਰੂਰ ਸੰਪਰਕ ਕਰੋ। ਇਹਨਾਂ ਦਾ ਜਿਹੜਾ ਆਫਿਸ ਹੈ ਉਹ ਦਿੱਲੀ ਦੇ ਵਿੱਚ ਹੈ, ਕਾਰ ਜੌਨ ਦੇ ਨਾਮ ਤੇ ਇਹਨਾਂ ਦਾ ਆਫਿਸ ਹੈ। ਅਗਰ ਤੁਸੀਂ ਕਿਸੇ ਵੀ ਕਿਸਮ ਦੀ ਜਿਹੜੀ ਗੱਡੀ ਹੈ ਉਹ ਬਾਈ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇੱਕ ਡਿਮਾਂਡ ਆ ਤੁਹਾਡੀ ਵੀ ਮੇਰੇ ਕੋਲ ਇੱਦਾਂ ਦੀ ਆਪਸ਼ਨ ਹੋਵੇ, ਐ ਪੈਟਰੋਲ ਵੇਰੀਐਂਟ ਹੋਵੇ, ਡੀਜ਼ਲ ਹੋਵੇ, ਆਟੋਮੈਟਿਕ ਹੋਵੇ, ਦੂਸਰੀ ਗੱਡੀ ਹੋਵੇ, ਕਿੱਦਾਂ ਦੀ ਵੀ ਮਹਿੰਗੀ ਤੋਂ ਮਹਿੰਗੀ ਗੱਡੀ ਹੈ ਜਿਹੜੀ ਉਹ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਉੱਤੇ ਤੁਸੀਂ ਵੀਰੇ ਨੂੰ ਤੁਸੀਂ ਮਿਲ ਸਕਦੇ ਹੋ। ਮੈਂ ਇਹਨਾਂ ਦਾ ਜਿਹੜਾ ਨੰਬਰ ਹੈ ਉਹ ਸਕਰੀਨ ਦੇ ਉੱਤੇ ਸ਼ੋਅ ਕਰ ਦਿੰਦਾ। ਆਪ 'ਚ ਸੀ ਪੂਰਾ ਮੀਂਹ ਦੇ ਨਾਲ ਬੁਰਾ ਹਾਲ, ਥੋੜ੍ਹਾ ਜਿਹਾ ਹੁਣ ਮੀਂਹ ਦਾ ਮੌਸਮ ਠੀਕ ਹੋਇਆ। ਇੱਥੇ ਸਾਹਮਣੇ ਸਾਈਨ ਬੋਰਡ ਆ ਗਿਆ, ਦੋ ਕਿਲੋਮੀਟਰ ਤੇ ਰੋਹਤਕ ਨੂੰ ਟਰਨਓਵਰ ਹੋਏਗਾ, ਦਿੱਲੀ ਇਕਹੱਤਰ ਕਿਲੋਮੀਟਰ ਰਹਿ ਗਈ। ਕਹਿੰਦੇ ਨੇ ਦਿੱਲੀ ਅਬ ਦੂਰ ਨਹੀਂ, ਕਿਉਂਕਿ ਭਾਰਤਮਾਲਾ ਐਕਸਪ੍ਰੈਸ ਹਾਈਵੇ ਬਣ ਚੁੱਕੀ ਹੈ, ਇਸ ਕਰਕੇ ਦਿੱਲੀ ਦੂਰ ਨਹੀਂ ਹੈਗੀ। ਇਹ ਆ ਗਿਆ ਜੀ ਟੋਲ ਪਲਾਜ਼ਾ, ਇਹਦੇ ਉੱਤੇ ਗਿਆਰਾਂ ਲਾਈਨਾਂ ਬਣੀਆਂ ਹੋਈਆਂ ਨੇ ਗੱਡੀਆਂ ਦੇ ਲਈ। ਤੁਹਾਡੀ ਬਾਰਿਸ਼ ਦੁਬਾਰਾ ਸ਼ੁਰੂ ਹੋ ਚੁੱਕੀ ਹੈ ਤੇ ਅਸੀਂ ਲੱਗ ਚੁੱਕੇ ਹਾਂ ਲਾਗੇ। ਕੇ ਐਮ ਪੀ ਐਲ ਰੋਡ ਹੈ ਜਿਹੜੀ ਉਹ ਸਾਡੇ ਤੋਂ ਹੈਗੀ ਹੈ ਸਿਰਫ ਤਿੰਨ ਕਿਲੋਮੀਟਰ ਦੇ ਨੇੜੇ ਤੇੜੇ ਦੂਰ ਹੈ। ਅਸੀਂ ਸਿਰਫ ਕੇ ਐਮ ਪੀ ਐਲ ਰੋਡ ਦੇ ਉੱਤੇ ਇੱਕ ਵਾਰੀ ਇਸ ਜਿਹੜੀ ਭਾਰਤਮਾਲਾ ਰੋਡ ਹੈ ਇਹ ਉੱਥੇ ਜਾ ਕੇ ਐਗਜ਼ਿਟ ਹੋ ਚੁੱਕੀ। ਲਓ ਜੀ, ਕੁੰਡਲੀ ਮਾਨੇਸਰ ਦੋ ਕਿਲੋਮੀਟਰ ਐਗਜ਼ਿਟ ਪੁਆਇੰਟ ਤੇ ਦਿੱਲੀ ਰਹਿ ਗਈ ਛਪੰਜਾ ਕਿਲੋਮੀਟਰ ਜੀ। ਪੁਆਇੰਟ ਸੱਤ ਪੁਆਇੰਟ ਛੇ ਸਾਹਮਣੇ ਬੋਰਡ ਦੇਖ ਰਹੇ ਹੋ, ਆ ਗਿਆ ਜੀ। ਅਸੀਂ ਪਹੁੰਚ ਚੁੱਕੇ ਹਾਂ ਪੁਆਇੰਟ ਪੰਜ, ਪੁਆਇੰਟ ਚਾਰ, ਪੁਆਇੰਟ ਤਿੰਨ, ਦੋ ਤੇ ਇੱਕ। ਲਓ ਜੀ, ਇਹ ਹੈ ਜਿਹੜਾ ਸਾਹਮਣੇ ਤੁਸੀਂ ਰੋਡ ਦੇਖ ਰਹੇ ਹੋ, ਇਹ ਹੈਗਾ ਕੁੰਡਲੀ ਮਾਨੇਸਰ ਪਲਵਲ ਐਕਸਪ੍ਰੈਸ ਹਾਈਵੇ।
ਅੱਗੇ ਇਹ ਜਿਹੜਾ ਰੋਡ ਹੈ, ਇੱਥੋਂ ਅਸੀਂ ਹੁਣ ਟਰਨ ਕਰਾਂਗੇ ਜੀ, ਕਿਉਂਕਿ ਇਹ ਰੋਡ ਹੈ ਜਿਹੜਾ ਭਾਰਤਮਾਲਾ ਰੋਡ ਇੱਥੇ ਫਿਲਹਾਲ ਖਤਮ ਹੁੰਦਾ ਹੈ। ਤੇ ਉਮੀਦ ਹੈ ਵੀ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਰੋਡ ਅੱਗੇ ਜੋੜਿਆ ਜਾਊਗਾ ਦਿੱਲੀ ਤੱਕ ਡਾਇਰੈਕਟ ਕੋਈ ਨਾ ਕੋਈ ਕਿਸੇ ਤਰੀਕੇ ਦੇ ਨਾਲ। ਤੇ ਬਹੁਤ ਹੀ ਵਧੀਆ ਰੋਡ ਹੈ ਇਹ। ਹੁਣ ਆਪਾਂ ਤੁਹਾਨੂੰ ਅੱਗੇ ਵੀਡੀਓ 'ਚ ਦਿਖਾਵਾਂਗੇ ਜਿੱਥੇ ਜਾ ਕੇ ਅਸੀਂ ਕੁੰਡਲੀ ਮਾਨੇਸਰ ਐਕਸਪ੍ਰੈਸ ਹਾਈਵੇ ਦੇ ਉੱਤੇ ਚੜਾਂਗੇ। ਇਹ ਆ ਗਿਆ ਜੀ ਟਰਨਿੰਗ ਪੁਆਇੰਟ। ਹੁਣ ਸਾਹਮਣੇ ਜਿਹੜਾ ਰੋਡ ਆ ਉਹ ਸਾਹਮਣੇ ਦੇਖ ਰਹੇ ਹੋ, ਉਹ ਸੀ ਆਪਣਾ ਭਾਰਤਮਾਲਾ ਰੋਡ ਤੇ ਇਹ ਹੈ ਕੁੰਡਲੀ ਮਾਨੇਸਰ ਐਕਸਪ੍ਰੈਸ ਹਾਈਵੇ ਜਿਹਦੇ ਉੱਤੇ ਅਸੀਂ ਹੁਣ ਚੱਲ ਰਹੇ ਹਾਂ। ਇਹ ਹੈ ਜੀ ਮੇਨ ਐਗਜ਼ਿਟ ਪੁਆਇੰਟ ਜਿੱਥੇ ਜਾ ਕੇ ਕਲੋਜ਼ ਹੋ ਜਾਂਦਾ ਹੈ। ਸਾਹਮਣੇ ਸਾਈਨ ਬੋਰਡ ਆ ਗਿਆ ਜੀ ਮਾਨੇਸਰ ਤੇ ਕੁੰਡਲੀ। ਆਪਾਂ ਜਾਣਾ ਮਾਨੇਸਰ ਨੂੰ। ਆ ਗਿਆ ਜੀ ਸਾਹਮਣੇ ਰੋਡ, ਇਹਦੇ ਉੱਤੇ ਆਪਾਂ ਚੜ ਜਾਣਾ ਹੈ। ਇਹ ਆ ਗਿਆ ਕੁੰਡਲੀ ਮਾਨੇਸਰ ਐਕਸਪ੍ਰੈਸ ਹਾਈਵੇ। ਲਓ ਜੀ, ਤੁਹਾਡਾ ਸਵਾਗਤ ਹੈ K M P L road ਦੇ ਉੱਪਰ, ਜਿਹੜਾ ਦਿੱਲੀ ਨੂੰ ਰਿੰਗ ਰੋਡ ਵੀ ਜਾਣੀ ਜਾਂਦੀ ਹੈ, ਇੱਕ ਤਰ੍ਹਾਂ ਦੀ ਟੱਚ ਕਰਦਾ ਹੈ, ਚਾਰੇ ਪਾਸਿਓਂ ਘੇਰਾ ਪਾਉਂਦਾ ਹੈ। ਦਿੱਲੀ, ਹਰਿਆਣਾ ਤੇ ਯੂਪੀ ਤਿੰਨਾਂ ਸਰਕਲ ਨੂੰ ਆਪਸ ਦੇ ਵਿੱਚ ਇਹ ਟੱਚ ਕਰਦਾ K M P L road. ਇਹਦੇ ਉੱਤੇ ਆਪਾਂ ਚੱਲ ਰਹੇ ਹਾਂ ਹੁਣ। ਲਓ ਜੀ, ਉਹ ਸੀ ਜਿਹੜਾ ਸਾਡਾ ਰੋਡ ਭਾਰਤਮਾਲਾ ਰੋਡ ਦੀ ਵੀਡੀਓ ਸੀ, ਉਹ ਤੁਸੀਂ ਦੇਖੀ ਤੇ ਉਹ ਸਾਡਾ ਇੱਕ ਸੌ ਬਹੁਤ ਸੋਹਣਾ ਸਫ਼ਰ ਰਿਹਾ ਜਿਹਦੇ ਉੱਤੇ ਅਸੀਂ ਡਰਾਈਵ ਕੀਤਾ। ਸਾਨੂੰ ਕਾਫੀ ਸਾਰੀਆਂ ਜਿਹੜੀਆਂ, ਮੇਰਾ ਫਸਟ ਐਕਸਪੀਰੀਅੰਸ ਸੀ, ਭਾਜੀ ਉਹਨਾਂ ਦਾ ਕਾਫੀ ਜ਼ਿਆਦਾ ਵੀਰ ਜੀ ਉਹਨਾਂ ਦਾ ਉਸ ਰੋਡ ਦੇ ਉੱਤੇ ਰਾਹੀਂ ਆਉਂਦੇ ਜਾਂਦੇ ਨੇ। ਤੇ ਕਿਵੇਂ ਲੱਗੀ ਤੁਹਾਨੂੰ ਸਾਡੀ ਵੀਡੀਓ? ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਜਰੂਰ ਸਾਡੇ ਚੈਨਲ ਨੂੰ YouTube ਦੇ ਉੱਤੇ ਜਾ ਕੇ J P S Films Patran ਦੇ ਉੱਤੇ ਜਾ ਕੇ ਤੁਸੀਂ ਸਬਸਕ੍ਰਾਈਬ ਕਰਨਾ ਹੈ। ਤੇ ਉਸ ਤੋਂ ਬਾਅਦ ਜੇਕਰ ਤੁਸੀਂ ਮੈਨੂੰ Facebook ਦੇ ਰਾਹੀਂ ਤੁਸੀਂ ਦੇਖ ਰਹੇ ਹੋ ਤਾਂ ਜਤਿੰਦਰਪਾਲ ਸਿੰਘ ਕੰਬੋਜ ਦੇ ਨਾਮ ਤੇ ਮੇਰੀ Facebook profile ਹੈ, ਉਹਦੇ ਉੱਤੇ ਜਾ ਕੇ ਮੈਨੂੰ ਫੋਲੋ ਕਰਨਾ ਹੈ। ਤੇ ਜੇਕਰ ਤੁਸੀਂ ਮੈਨੂੰ ਦੇਖ ਰਹੇ ਹੋ ਇੰਸਟਾ ਤੇ ਤਾਂ ਜਤਿੰਦਰਪਾਲ ਸਿੰਘ ਕੰਬੋਜ ਦੇ ਨਾਮ ਤੇ ਮੈਂ ਇੰਸਟਾ ਦੇ ਉੱਤੇ ਵੀ ਮੌਜੂਦ ਹਾਂ। ਸੋ ਜਰੂਰ ਸਾਨੂੰ ਹੌਸਲਾ ਅਫਜ਼ਾਈ ਕਰਿਓ, ਕਮੈਂਟਾਂ ਦੇ ਵਿੱਚ ਜਰੂਰ ਆਪਣੀ ਰਾਏ ਦਿਓ ਕਿਵੇਂ ਲੱਗੀ ਤੁਹਾਨੂੰ ਸਾਡੀ ਇਹ ਵੀਡੀਓ। ਤੇ ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ ਨਵੇਂ ਸਫ਼ਰ ਤੇ ਨਵੀਂ ਵੀਡੀਓ ਦੇ ਨਾਲ। ਧੰਨਵਾਦ। ਠੀਕ ਹੈ ਜੀ, thank you.